ਸਤਿ ਸ਼੍ਰੀ ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਜੋ ਤੁਹਾਨੂੰ ਮੇਰਾ ਛੋਟਾ ਜਿਹਾ ਬਲੌਗ ਪਸੰਦ ਆਇਆ ਹੋਵੇ, please like and subscribe my channel. ਨਾਲ ਸ਼ੇਅਰ ਕਰਨ ਚਾਹ ਰਹੀ ਹਾਂ, ਜਿੱਦਾਂ ਕਿ ਲੋਕੀ ਕਹਿ ਦਿੰਦੇ ਨੇ ਚਾਰ ਲੋਕ ਕੀ ਕਹਿਣਗੇ। ਚਾਰ ਲੋਕ ਨੂੰ ਤੁਸੀਂ ਕਦੇ ਵੀ ਖੁਸ਼ ਨਹੀਂ ਕਰ ਸਕਦੇ। ਕਿਉਂ ਨਹੀਂ ਖੁਸ਼ ਕਰ ਸਕਦੇ? ਜੇਕਰ ਤੁਸੀਂ ਬਹੁਤ ਜ਼ਿਆਦਾ ਪੈਸਾ ਕਮਾ ਰਹੇ ਹੋ ਤਾਂ ਵੀ ਚਾਰ ਲੋਕ ਕਦੀ ਖੁਸ਼ ਨਹੀਂ ਹੋਣਗੇ, ਕਹਿਣਗੇ ਦੋ ਨੰਬਰ ਦੀ ਕਮਾਈ ਹੈ। ਜੇਕਰ ਤੁਸੀਂ ਘੱਟ ਪੈਸਾ ਕਮਾ ਰਹੇ ਹੋ ਤਾਂ ਵੀ ਉਹ ਖੁਸ਼ ਨਹੀਂ ਹੋਣਗੇ, ਤੁਹਾਡੇ ਕੋਲ ਨਹੀਂ ਆਉਣਗੇ। ਅਤੇ ਜੇ ਤੁਸੀਂ ਹਾਰਡ ਵਰਕ ਕਰਕੇ ਮਿਹਨਤ ਕਰ ਰਹੇ ਹੋ ਤਾਂ ਤੁਹਾਨੂੰ ਕਿਹਾ ਜਾਵੇਗਾ ਕਿ ਔਰ ਪੈਸੇ ਪਿੱਛੇ ਭੱਜਿਆ ਫਿਰਦਾ ਏ, ਹੈ ਨਾ। ਜੇ ਤੁਸੀਂ ਘਰੇ ਬੈਠ ਕੇ ਵਿਹਲੇ ਖਾ ਰਹੇ ਹੋ ਤਾਂ ਕਿਹਾ ਜਾਂਦਾ ਬਾਪ ਦੇ ਪੈਸੇ 'ਤੇ ਐਸ਼ ਕਰਦਾ, ਇਹਨੂੰ ਤਾਂ ਕੋਈ ਫਿਕਰ ਹੀ ਨਹੀਂ ਹੈ। ਮਤਲਬ ਜੇ ਤੁਸੀਂ ਸ਼ੋਪਿੰਗ ਕਰਦੇ ਹੋ, ਪੈਸੇ 'ਤੇ ਖਰਚ ਕਰਦੇ ਹੋ, ਹੈ ਨਾ, ਤਾਂ ਲੋਕ ਕਹਿੰਦੇ ਆ ਲੈ ਇਹ ਤਾਂ ਬਹੁਤ ਖਰਚੀਲਾ, ਇਹਨੂੰ ਪੈਸੇ ਦੀ ਵੈਲਿਊ ਨਹੀਂ ਪਤਾ। ਅਤੇ ਜੇ ਤੁਸੀਂ ਖਰਚ ਨਹੀਂ ਕਰਦੇ ਹੋ, ਪੈਸਾ ਸੇਵ ਕਰਦੇ ਹੋ, ਤਾਂ ਲੋਕ ਕਹਿਣਗੇ ਇਹ ਤਾਂ ਯਾਰ ਇੱਕ ਨੰਬਰ ਦਾ ਕੰਜੂਸ ਆ। ਮਤਲਬ ਕਿ ਲੋਕਾਂ ਨੂੰ ਤੁਸੀਂ ਕਦੇ ਖੁਸ਼ ਨਹੀਂ ਕਰ ਸਕਦੇ, ਲੋਕ ਤੁਹਾਡੇ ਤੋਂ ਕਦੇ ਵੀ ਨਹੀਂ ਹੋਣਗੇ ਸੈਟਿਸਫਾਈਡ। ਮਤਲਬ ਤੁਸੀਂ ਆਪਣੇ ਲਈ ਜੋ ਕਰਨਾ, ਆਪਣੇ ਲਈ ਕਰਨਾ। ਤੁਸੀਂ ਜੇ ਸੋਚੋਗੇ ਚਾਰ ਲੋਕ ਕੀ ਕਹਿਣਗੇ, ਤੁਸੀਂ ਲੋਕਾਂ ਨੂੰ ਕਦੇ ਖੁਸ਼ ਕਰ ਹੀ ਨਹੀਂ ਸਕਦੇ। ਲੋਕ ਕਿਸੇ ਪਾਸੇ ਤੁਹਾਨੂੰ ਜੀਣ ਨਹੀਂ ਦੇਣਗੇ, ਲੋਕਾਂ ਦਾ ਮੂੰਹ ਤੁਸੀਂ ਨਹੀਂ ਫੜ ਸਕਦੇ। ਮੇਰਾ ਵੀ ਪਰਸਨਲ ਐਕਸਪੀਰੀਅੰਸ ਆ, ਮਤਲਬ ਮੇਰਾ ਵੀ ਪਹਿਲੇ ਮੈਂ ਵੀ ਬਹੁਤ ਸੋਚਦੀ ਹੁੰਦੀ ਸੀ, ਬਟ ਹੁਣ ਟਾਈਮ ਸਿਚੁਏਸ਼ਨ ਸਭ ਦੇ ਅਕੋਰਡਿੰਗ ਮੈਂ ਆਪ ਵੀ ਚੇਂਜ ਹੋ ਗਿਆ। ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਕੋਈ ਕੀ ਬੋਲਦਾ, ਕੋਈ ਕੀ ਨਹੀਂ ਕਹਿੰਦਾ, ਕਿਉਂਕਿ ਜਿਹੜੀ ਸਾਡੀ ਜ਼ਿੰਦਗੀ ਆ ਉਹ ਵਨ ਟਾਈਮ ਇਨਵੈਸਟਮੈਂਟ ਹੈ ਨਾ। ਲਾਈਫ ਇੱਕ ਵਾਰੀ ਮਿਲੀ ਆ, ਮੁੜ ਕੇ ਸਾਨੂੰ ਦੁਬਾਰਾ ਨਹੀਂ ਮਿਲਣੀ। ਸੋ ਇਸ ਕਰਕੇ ਜਦੋਂ ਵੀ ਮਤਲਬ ਜੀਣਾ, ਆਪਣੇ ਲਈ ਜੀਓ, ਲੋਕਾਂ ਲਈ ਨਹੀਂ ਜੀਣਾ। ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਕਰੋ, ਇਹ ਨਾ ਸੋਚੋ ਲੋਕ ਕੀ ਕਹਿਣਗੇ। ਡਜ਼ਨਟ ਮੈਟਰ ਲੋਕ ਕੀ ਕਹਿੰਦੇ ਆ, ਲੋਕਾਂ ਦਾ ਤਾਂ ਕੰਮ ਬੋਲਣਾ ਹੀ ਹੈ। ਸਾਡੇ ਰਿਸ਼ਤੇਦਾਰੀ ਲਾ ਲਓ ਹੁਣ ਐਗਜ਼ਾਮਪਲ ਦੇ ਤੌਰ 'ਤੇ, ਤੁਹਾਨੂੰ ਕਦੇ ਚੜ੍ਹਾਈ ਚੜ੍ਹਾਈ, ਹਾਂਜੀ ਪੁੱਤ ਬੋਲ, ਹਾਂਜੀ ਹਾਂਜੀ ਬੋਲ, ਚਲੋ ਗੋਲੀ, ਹਾਂ। ਤੁਸੀਂ ਕੁਛ ਅਚੀਵਮੈਂਟ ਕਰਦੇ ਹੋ, ਤੁਸੀਂ ਕੁਛ ਹੁੰਦੇ ਹੋ, ਅੱਛਾ ਹਾਸਿਲ ਕਰ ਲੈਂਦੇ ਹੋ, ਤਾਂ ਉਹ ਤੁਹਾਨੂੰ ਦੇਖ ਕੇ ਕਦੇ ਖੁਸ਼ ਨਹੀਂ ਹੋਣਗੇ। ਬਹੁਤ ਰੇਅਰ ਰਿਸ਼ਤੇਦਾਰ ਹੋਣਗੇ ਜਿਹੜੇ ਖੁਸ਼ ਹੁੰਦੇ ਆ, ਮੋਸਟਲੀ ਨਹੀਂ ਖੁਸ਼ ਹੁੰਦੇ। ਕਿਸੇ ਨੂੰ ਉੱਚੀ ਕਾਮਯਾਬੀ 'ਤੇ ਦੇਖ ਕੇ ਕੋਈ ਵੀ ਕਦੇ ਖੁਸ਼ ਨਹੀਂ ਹੁੰਦਾ ਸਿਵਾਏ ਮਾਂ ਬਾਪ ਦੇ। ਸਿਰਫ ਇੱਕ ਮਾਂ ਬਾਪ ਨੇ ਜੋ ਸਾਡਾ ਹਮੇਸ਼ਾ ਭਲਾ ਸੋਚਦੇ ਅਤੇ ਸਾਡੀ ਤਰੱਕੀ ਦੇਖ ਕੇ ਖੁਸ਼ ਹੁੰਦੇ ਨੇ। ਬਾਕੀ ਤਾਂ ਸਾਰੇ ਜੈਲਸ ਕਰਦੇ ਆ, ਕੋਈ ਖੁਸ਼ ਨਹੀਂ ਹੁੰਦਾ, ਕਿਉਂਕਿ ਕਿਸੇ ਨੂੰ ਦੇਖ ਕੇ ਅੱਜ ਦੇ ਟਾਈਮ 'ਚ ਕੋਈ ਵੀ ਹੈਪੀ ਨਹੀਂ ਆ। ਹਰੇਕ ਕੋਈ ਚਾਹੁੰਦਾ ਕਿ ਮੇਰੇ ਤੋਂ ਨੀਵਾਂ ਹੀ ਰਹੇ, ਉੱਚਾ ਨਾ ਜਾਵੇ, ਹੈ ਨਾ। ਅਤੇ ਪਤਾ ਨਹੀਂ ਲੋਕਾਂ ਦੇ ਵਿੱਚ ਕੀ ਆ। ਪੁਰਾਣੇ ਸਮੇਂ ਵਿੱਚ ਜਿਹੜੇ ਸਾਡੇ ਬਜ਼ੁਰਗ ਸੀਗੇ, ਵਧੀਆ ਸੀ, ਕਿੰਨੇ ਕਿੰਨੇ ਪਰਿਵਾਰ ਇਕੱਠੇ ਰਹਿੰਦੇ ਸੀ, ਸਾਰੇ ਮਿਲ ਜੁਲ ਕੇ ਰਹਿੰਦੇ ਸੀ, ਬਟ ਫਿਰ ਵੀ ਸਾਨੂੰ ਹੈਪੀ ਰਹਿੰਦੇ ਸੀ। ਮਤਲਬ ਸਾਨੂੰ ਉਹਨਾਂ ਨੂੰ ਟੈਨਸ਼ਨ ਨਹੀਂ ਸੀਗੀ ਕਿ ਲੋਕ ਕੀ ਕਹਿਣਗੇ। ਉਹ ਇਹ ਕਦੀ ਸੋਚਦੇ ਨਹੀਂ ਸੀ ਲੋਕਾਂ ਨੇ ਕਹਿਣਾ ਕਿ, ਕਿਉਂਕਿ ਸਾਰੇ ਇਕੱਠੇ ਰਹਿੰਦੇ ਸੀ ਮਿਲ ਜੁਲ ਕੇ, ਏਕਤਾ ਨਾਲ। ਇੱਕ ਪਰਿਵਾਰ 'ਚ ਕਿੰਨੇ ਕਿੰਨੇ ਮੈਂਬਰ ਸੀਗੇ। ਹੁਣ ਨਿਊਕਲੀਅਰ ਫੈਮਿਲੀ ਹੋ ਕੇ ਵੀ ਇਕੱਲੇ ਇਕੱਲੇ ਤੁਸੀਂ ਰਹਿੰਦੇ ਹੋ, ਤਾਂ ਵੀ ਬੰਦਾ ਖੁਸ਼ ਨਹੀਂ ਹੈ। ਫਿਰ ਵੀ ਕਈ ਲੋਕ ਇੰਨੀ ਟੈਨਸ਼ਨ ਲੈ ਲੈਂਦੇ ਆ ਲੋਕਾਂ ਦੀ ਕਿ ਆਪਣੇ ਆਪ ਨੂੰ ਸਿਹਤ ਲਈ ਨੁਕਸਾਨ ਕਰਦੇ ਆ, ਕਿਉਂਕਿ ਜਦੋਂ ਤੁਸੀਂ ਜ਼ਿਆਦਾ ਸੋਚਦੇ ਹੋ, ਸਾਡੀ ਸਿਹਤ ਨੂੰ ਵੀ ਹਾਨੀਕਾਰਕ ਆ ਸਾਡੀ ਸਿਹਤ ਲਈ, ਕਿਉਂਕਿ ਸਾਨੂੰ ਉਹਦੇ ਨਾਲ ਬਿਮਾਰੀਆਂ ਲੱਗਦੀਆਂ। ਮੇਰੇ ਇਸ ਵੀਡੀਓ 'ਚ ਹੈ ਕਿ ਚਲੋ ਕੁਝ ਗੱਲਾਂ ਜੀ ਜਿਹੜੇ ਆਪਾਂ ਸ਼ੇਅਰ ਕੀਤੇ ਕਿ ਹਮੇਸ਼ਾ ਖੁਸ਼ ਰਹਿਣਾ ਸਿੱਖੋ ਜ਼ਿੰਦਗੀ 'ਚ। ਇੱਕ ਵਾਰ ਮਿਲੀ ਹੈ, ਮੁੜ ਕੇ ਜ਼ਿੰਦਗੀ ਸਾਨੂੰ ਦੁਬਾਰਾ ਨਹੀਂ ਮਿਲਣੀ। ਲੋਕਾਂ ਦੀ ਟੈਨਸ਼ਨ ਛੱਡੋ, ਲੋਕ ਕੀ ਕਹਿਣਗੇ, ਲੋਕੀ ਤਾਂ ਕਹਿੰਦੇ ਹੀ ਰਹਿੰਦੇ ਆ, ਲੋਕਾਂ ਦਾ ਕੰਮ ਹੈ ਬੋਲਣਾ। ਤੁਸੀਂ ਜ਼ਿੰਦਗੀ 'ਚ ਕਦੇ ਕਿਸੇ ਨੂੰ ਨਾ ਤਾਂ ਖੁਸ਼ ਕਰ ਸਕਦੇ ਹੋ, ਨਾ ਹੀ ਕਿਸੇ ਨੇ ਤੁਹਾਡੇ ਕੋਲੋਂ ਖੁਸ਼ ਹੋਣਾ। ਉਹਨੇ ਕੁਛ ਨਾ ਕੁਛ ਨੈਗੇਟਿਵਿਟੀ ਸ਼ੋਅ ਹੀ ਕਰਦੇ ਰਹਿਣਾ। ਆਪਣੀ ਜ਼ਿੰਦਗੀ ਆਪਣੇ ਅਕੋਰਡਿੰਗ ਜੀਓ, ਆਪਣੀ ਲਾਈਫ ਆਪਣੇ ਅਕੋਰਡਿੰਗ ਜੀਓ, ਬੇਫਿਕਰੀ ਹੋ ਕੇ। ਕਹਿੰਦੇ ਆ ਨਾ, ਮਰਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ। ਜਦੋਂ ਇਹ ਦੇਹ ਨੇ ਜਾਣਾ ਨਾ ਪਿੱਛੇ, ਫਿਰ ਬਸ ਗੱਲਾਂ ਹੀ ਆ। ਫਿਰ ਲੋਕਾਂ ਨੇ ਵੀ ਕਹਿਣਾ, ਜਿਹੜੇ ਚਾਰ ਲੋਕ ਨੇ ਨਾ, ਉਹ ਵੀ ਕਹਿੰਦੇ ਆ, ਆਹ ਬੰਦਾ ਬੜਾ ਵਧੀਆ ਸੀ, ਆਹ ਬੰਦਾ ਬੜਾ ਹੀ ਵਧੀਆ ਸੀ। ਉਹੀ ਚਾਰ ਲੋਕ ਜਦ ਜਿੰਦੇ ਹੁੰਦੇ ਆ, ਬੁਰਾਈ ਕਰਦੇ ਆ, ਜਦੋਂ ਮਰ ਜਾਂਦਾ ਫਿਰ ਉਹੀ ਚਾਰ ਲੋਕ ਤੁਹਾਡੀਆਂ ਤਾਰੀਫਾਂ ਕਰਦੇ ਆ। ਚਾਰ ਲੋਕਾਂ ਦੇ ਤੁਸੀਂ ਕਦੇ ਮੂੰਹ ਨਹੀਂ ਫੜ ਸਕਦੇ। ਚਾਰ ਲੋਕ ਚਾਰ ਜਿੱਥੇ ਆ, ਉੱਥੇ ਹੀ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਛੋਟਾ ਜਿਹਾ ਬਲੌਗ ਪਸੰਦ ਆਇਆ ਹੋਵੇਗਾ। ਜੇ ਤੁਹਾਨੂੰ ਮੇਰਾ ਇਹ ਛੋਟਾ ਜਿਹਾ ਬਲੌਗ ਪਸੰਦ ਆਇਆ, please like and subscribe my channel. ਤੁਹਾਡੀ ਸਪੋਰਟ ਬਿਨਾਂ ਇਹ ਚੈਨਲ ਨਹੀਂ ਚੱਲ ਸਕਦਾ, ਸੋ ਕਿਰਪਾ ਕਰਕੇ ਆਪਣੀ ਛੋਟੀ ਭੈਣ ਨੂੰ ਸਪੋਰਟ ਕਰੋ ਤੇ thank you so much. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।